ਅ, ਸਾਡਾ ਸਪੈਸ਼ਲ ਮੈਂਸ਼ਨ ਸੀ ਉਹਦੇ ਵਿੱਚ, ਵਿਸ਼ੇਸ਼ ਉਲੇਖ ਦੇ ਵਿੱਚ ਅਸੀਂ ਜਿਹੜਾ ਬਾਗਬਾਨੀ ਆ, ਕਿਉਂਕਿ ਜਿੰਨੇ ਵੀ ਦੂਸਰੀਆਂ ਫਸਲਾਂ ਅ, ਜਦੋਂ ਕੋਈ ਕੁਦਰਤੀ ਆਫਤ ਆਉਂਦੀ ਆ, ਉਹਨਾਂ ਦੇ ਉੱਤੇ ਉਹਨੂੰ ਰਿਲੀਫ ਫੰਡ ਮਿਲਦਾ, ਮੁਆਵਜ਼ਾ ਮਿਲਦਾ, ਪਰ ਜਿਹੜਾ ਬਾਗਬਾਨੀ ਦੇ ਉੱਤੇ ਕੋਈ ਮੁਆਵਜ਼ਾ ਨਹੀਂ ਮਿਲਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ ਐਲ ਐਲ ਪੀ ਦਾ ਸੀ ਈ ਓ ਹਾਂ ਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ ਜੀ ਐਮ ਡੀ I C ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਸੋ ਮ- ਜਿਹੜੀ ਬਾਗਬਾਨੀ ਹੈ, ਜਿਹੜੇ ਅ, ਕਿਸਾਨ ਅ, ਬਾਗਾਂ ਨੂੰ ਅਪਣਾਉਂਦੇ ਆ, ਉਹਨਾਂ ਦਾ ਕਿਉਂਕਿ ਫਸਲ ਤਾਂ ਛੇ ਮਹੀਨਿਆਂ ਦੇ ਵਿੱਚ, ਤਿੰਨਾਂ ਮਹੀਨਿਆਂ ਵਿੱਚ ਦੁਬਾਰਾ ਆ ਜਾਂਦੀ ਹੈ, ਪਰ ਬਾਗਬਾਨੀ ਤਾਂ ਪੰਜ ਛੇ ਸਾਲ ਉਹਨਾਂ ਨੂੰ ਬਾਗ ਨੂੰ ਤਿਆਰ ਕਰਦੇ ਲੱਗ ਜਾਂਦੇ ਆ। ਜੇਕਰ ਝੱਖੜ ਆ ਜਾਏ, ਕੋਈ ਇਹੋ ਜਿਹੀ ਕੁਦਰਤੀ ਆਫਤ, ਜਿਸ ਤਰ੍ਹਾਂ ਹੁਣ ਗਲੋਬਲ ਵਾਰਮਿੰਗ ਦਾ ਅਸਰ ਹੋ ਰਿਹਾ, ਸੋ ਉਹਦੇ ਨਾਲ ਵੀ ਫਲਾਂ ਦੇ ਉੱਤੇ ਜਿਹੜਾ ਹੈਗਾ ਉਹਦਾ ਅ, ਝਾੜ ਘਟ ਰਿਹਾ। ਸੋ ਅ, ਜਿਹੜਾ ਹੈਗਾ ਜਿਹੜੀ ਬਾਗਬਾਨੀ ਜਿਹੜੀ ਹੈਗੀ ਆ ਪਾਣੀ ਨੂੰ ਬਚਾਉਂਦੀ ਹੈ, ਕਿਉਂਕਿ ਫਿਰ ਉਹਦੇ ਨਾਲ ਜਿਸ ਤਰ੍ਹਾਂ ਝੋਨਾ ਲੱਗਦਾ, ਉਹਦੀ ਪਰਾਲੀ ਦੀ ਵੀ ਸਮੱਸਿਆ, ਬਾਗਬਾਨੀ ਜਿਹੜੀ ਹੈਗੀ ਆ ਅ, ਬਾਰਿਸ਼ਾਂ ਨੂੰ ਲਿਆਉਣ ਦੇ ਵਿੱਚ ਵੀ ਸਹਾਇਕ ਹੁੰਦੀ ਹੈ। ਸੋ ਸਾਡਾ ਸਪੈਸ਼ਲ ਸਰਕਾਰ ਦੇ ਮੂਹਰੇ ਜਿਹੜਾ ਸੀ ਰਿਕੁਐਸਟ ਸੀਗੀ ਕਿ ਉਹ ਬਾਗਬਾਨੀ ਨੂੰ ਵੀ ਜਿਹੜਾ ਹੈ ਅ, ਜਿਹੜਾ ਆਫਤ ਫੰਡ ਜਿਹੜਾ ਹੈਗਾ ਉਹਦੇ ਵਿੱਚ ਇਹਨੂੰ ਸ਼ਾਮਲ ਕੀਤਾ ਜਾਵੇ, ਜੇ ਕੋਈ ਅ, ਕੁਦਰਤੀ ਅ, ਕਰੋਪੀ ਕਰਕੇ ਬਾ- ਬਾਗ ਜਿਹੜੇ ਹੈਗੇ ਆ ਉਹਦਾ ਨੁਕਸਾਨ ਹੁੰਦਾ। ਤੇ ਜਿਹੜੇ ਹੈਗੇ ਆ ਬਾਗਬਾਨੀ ਦੇ ਜਿਹੜੇ ਹੈਗੇ ਆ ਨਾਲ ਖੇ ਬ- ਜਿਹੜੇ ਮਜ਼ਦੂਰ ਜੁੜੇ ਹੋਏ ਆ, ਜਦੋਂ ਬਾਗ ਜਿਹੜਾ ਹੈ ਮਾਲਕ ਦਾ ਨੁਕਸਾਨ ਹੁੰਦਾ ਤੇ ਉਹਦੇ ਨਾਲ ਜਿਹੜੇ ਮਜ਼ਦੂਰ ਆ ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਪ੍ਰਭਾਵ ਪੈਂਦਾ। ਸੋ ਜਿਹੜੇ ਬਾਗਬਾਨੀ ਦੇ ਨਾਲ ਜੁੜੇ ਹੋਏ ਆ, ਉਹਨਾਂ ਦੇ ਜਿਹੜੇ ਹੈਗੇ ਆ ਤੇ ਨਾਲ ਖੇਤ ਮਜ਼ਦੂਰਾਂ ਦੇ ਕਰਜ਼ੇ ਜਿਹੜੇ ਹੈਗੇ ਆ ਮਾਫ ਕੀਤੇ ਜਾਣ, ਇਹਦੀ ਸਬਸਿਡੀ ਜਿਹੜੀ ਹੈਗੀ ਆ ਉਹ ਵਧਾਈ ਜਾਵੇ ਤੇ ਜਿਹੜੇ ਇਹਨਾਂ ਦੇ ਬਾਗਬਾਨੀ ਵਿੱਚ ਵਰਤੇ ਜਾਣ ਵਾਲੇ ਸੰਦ ਆ ਉਹਨਾਂ ਦੇ ਉੱਤੇ ਜਿਹੜੀ ਹੈਗੀ ਆ ਵੱਧ ਤੋਂ ਵੱਧ ਸਬਸਿਡੀ ਦਿੱਤੀ ਜਾਵੇ, ਕਿਉਂਕਿ punjab ਹੀ ਨਹੀਂ ਪੂਰੇ ਭਾਰਤ ਦੇ ਵਿੱਚ ਜੇ ਬਾਗਬਾਨੀ ਵੱਲ ਨੂੰ ਕਿਸਾਨ ਨੂੰ ਪ੍ਰੇਰਿਤ ਕੀਤਾ ਜਾਂਦਾ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ ਤੇ ਬਹੁਤ ਵੱਡਾ ਜਿੱਥੇ ਐਨਵਾਇਰਮੈਂਟ ਦਾ ਫਾਇਦਾ ਹੋਊਗਾ, ਉੱਥੇ ਬਹੁਤ ਵੱਡੀ ਜਿਹੜੀ ਹੈਗੀ ਆ ਬਾਗ ਦਾ ਜਿਹੜੀ ਹੈਗੀ ਆ ਸਾਡੇ ਮੁਲਕ ਦੇ ਵਿੱਚ ਸਾਰੇ ਜਿਹੜੇ ਹੈਗੇ ਆ ਜਿਹੜੇ ਬਹੁਤ ਜ਼ਿਆਦਾ ਜਿਹੜਾ ਹੈਗਾ ਬਾਗਬਾਨੀ ਨੂੰ ਉਤਸ਼ਾਹਿਤ ਕਰਕੇ ਉਹਨਾਂ ਨੂੰ ਦੇਸ਼ ਤੇ ਵਿਦੇਸ਼ ਵਿੱਚ ਵੀ ਉਹਨੂੰ ਜਿਹੜਾ ਹੈਗਾ ਨਿਰਯਾਤ ਕੀਤਾ ਜਾ ਸਕਦਾ ਫਲਾਂ ਨੂੰ। ਸੋ ਉਹਦੇ ਵਾਸਤੇ ਜਿਹੜਾ ਹੈਗਾ ਮੁੱਦਾ ਉਠਾਇਆ ਸੀ, ਕਿਉਂਕਿ ਕਿਸਾਨ ਚਾਹੇ ਬਾਗਬਾਨੀ ਹੋਵੇ, ਚਾਹੇ ਦੂਸਰਾ ਕਿਸਾਨ ਹੋਵੇ, ਚਾਹੇ ਕਿਸਾਨ ਮਜ਼ਦੂਰ ਹੋਵੇ, ਕਿਉਂਕਿ ਇੱਕ ਤਾਂ ਬਹੁਤ ਵੱਡਾ ਗਲੋਬਲ ਵਾਰਮਿੰਗ ਦਾ ਅਸਰ ਹੋ ਰਿਹਾ, ਜੋ ਪਿਛਲੇ ਸਾਲ ਐਗਰੀਕਲਚਰ ਸਟੈਂਡਿੰਗ ਕਮੇਟੀ ਦੀ ਰਿਪੋਰਟ ਆ ਕਿ ਪੂਰੇ ਭਾਰਤ ਦੇ ਵਿੱਚ ਤਿੰਨ ਸੌ ਦਸ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਗਲੋਬਲ ਵਾਰਮਿੰਗ ਦਾ ਅਸਰ ਦਿਸਿਆ, ਜਿਹਦੇ ਵਿੱਚੋਂ punjab ਦੇ ਨੌ, ਹਿਮਾਚਲ ਦੇ ਅੱਠ ਤੇ ਗਿਆਰਾਂ ਜ਼ਿਲ੍ਹੇ ਆਪਣੇ ਹਰਿਆਣਾ ਦੇ, ਵੱਖ-ਵੱਖ ਸਟੇਟਾਂ ਦੇ ਵਿੱਚ, ਵੱਖ-ਵੱਖ ਸੂਬਿਆਂ ਦੇ ਵਿੱਚ ਇਹਦਾ ਅਸਰ ਦਿਸਿਆ। ਸੋ ਇਹਦੇ ਨਾਲ ਕਿਸਾਨ ਵੀ ਪ੍ਰਭਾਵਿਤ ਹੁੰਦਾ, ਮਜ਼ਦੂਰ ਵੀ ਪ੍ਰਭਾਵਿਤ ਹੁੰਦਾ ਤੇ ਬਾਗਬਾਨੀ ਵੀ ਇਹਦੇ ਵਿੱਚ ਪ੍ਰਭਾਵਿਤ ਹੁੰਦੀ ਹੈ। ਸੋ ਉਹਨਾਂ ਦੇ ਨੂੰ ਜੇਕਰ ਜਿਸ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਕਲਾਈਮੇਟ ਚੇਂਜ ਦਾ ਅਸਰ ਹੋ ਰਿਹਾ, ਸੋ ਉਹਦੇ ਵਾਸਤੇ ਸਰਕਾਰ ਨੂੰ ਇਹਨਾਂ ਨੂੰ ਜਿਹੜੇ ਮਾੜੇ ਪ੍ਰਭਾਵਾਂ ਤੋਂ ਬਚਾਉਣ ਵਾਸਤੇ ਸਰਕਾਰਾਂ ਨੂੰ ਕਿਸਾਨਾਂ ਦੀ, ਮਜ਼ਦੂਰਾਂ ਦੀ, ਇਸ ਖੇਤੀ ਨਾਲ ਜੁੜੇ ਹੋਏ ਸੈਕਟਰ ਦੀ ਮਦਦ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਸਬਸਿਡੀਆਂ ਜਾਂ ਇਹਨਾਂ ਦੇ ਬਦਲ ਵਾਸਤੇ ਜਿਹੜੀਆਂ ਚੀਜ਼ਾਂ, ਜਿਸ ਤਰ੍ਹਾਂ ਝੋਨਾ, ਝੋਨੇ ਨੂੰ ਜੇਕਰ ਅਸੀਂ ਚਾਹੁੰਦੇ ਹਾਂ ਕਿ ਕਿਸਾਨ ਜਿਹੜਾ ਹੈ ਬਾਗਬਾਨੀ ਵੱਲ ਨੂੰ ਜਾਵੇ ਜਾਂ ਹੋਰ ਖੇਤੀ ਵੱਲ ਨੂੰ ਜਾਵੇ, ਉਹ ਤਾਂ ਹੀ ਜਾਊਗਾ ਜੇਕਰ ਉਹਨਾਂ ਨੂੰ ਕੰਪਨਸੇਸ਼ਨ ਦਿੱਤਾ ਜਾਵੇ, ਜਿਹਦੇ ਵਿੱਚ ਫਸਲ ਦਾ ਜੇ ਉਹਦਾ ਰੇਟ ਘੱਟ ਆ, ਉਹਦੇ 'ਚੋਂ ਇਨਕਮ ਘੱਟ ਆ, ਤੇ ਉਹ ਜਿਹੜੀ ਹੈ ਕਿਸਾਨ ਨੂੰ ਦਿੱਤੀ ਜਾਵੇ ਤਾਂ ਕਿ ਕਿਸਾਨ ਦਾ ਘਰ ਪੂਰਾ ਹੋਵੇ, ਤਾਂ ਹੀ ਉਹ ਜਿਹੜਾ ਹੈਗਾ ਇਹਦਾ ਫਸਲੀ ਚੱਕਰ ਦੇ ਵਿੱਚੋਂ ਕਿਸਾਨ ਨੂੰ ਕੱਢਿਆ ਜਾ ਸਕਦਾ।
क्लाइमेट चेंज की बात करी आपने, जिस तरीके से अभी हिमाचल, उत्तराखंड में फ्लड आए हैं और उनसे काफ़ी जाने का जानों का भी नुकसान जो है वो हुआ है।
ਕਿਉਂਕਿ ਬਹੁਤ ਵੱਡਾ ਜਿਹੜਾ ਵਾਇਨਾਡ ਦੇ ਵਿੱਚ ਜਿਹੜਾ ਹੈਗਾ ਕਰਨਾਟਕਾ ਦੇ ਵਿੱਚ ਜਿਹੜਾ ਬੱਦਲ ਫਟਿਆ, ਜਿਹਦੇ ਵਿੱਚ ਤਿੰਨ ਸੌ ਪਝੱਤਰ ਲੋਕ ਤਾਂ ਜਿਹੜੇ ਹੈਗੇ ਉਹ ਮਿਲ ਚੁੱਕੇ, ਜਿਹੜੇ ਉਹਦੇ ਹੜ੍ਹ ਦੇ ਨਾਲ ਜਿਹੜੇ ਜਿਹੜੇ ਗਵਾਨਾ ਜਾਨਾਂ ਗਵਾ ਚੁੱਕੇ ਆ। ਇਸੇ ਤਰ੍ਹਾਂ ਹੀ ਹਿਮਾਚਲ ਤੇ ਉੱਤਰਾਖੰਡ ਦੇ ਵਿੱਚ ਤਕਰੀਬਨ ਅਠਾਰਾਂ ਤੋਂ ਵੱਧ ਜਿਹੜੀ ਹੈਗੀ ਆ ਮੌਤਾਂ ਹੋ ਚੁੱਕੀਆਂ ਤੇ ਬਹੁਤ ਜਿਹੜੇ ਹੈਗੇ ਆ ਲੋਕ ਫਸੇ ਹੋਏ ਹਜ਼ਾਰ ਤੋਂ ਵੱਧ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਉਹ ਉਹ- ਉਹ ਕੱਢ ਰਿਹਾ। ਇਸੇ ਤਰ੍ਹਾਂ ਪਿਛਲੇ ਸਾਲ ਵੀ ਹੋਇਆ ਸੀ, ਪਿਛਲੇ ਸਾਲ ਵੀ ਹਿਮਾਚਲ ਦੇ ਵਿੱਚ ਇਹਦਾ ਅਸਰ ਦਿਸਿਆ ਸੀ ਤੇ ਐਤਕੀ ਵੀ ਜਿਹੜਾ ਹੈਗਾ ਹਿਮਾਚਲ ਦੇ ਵਿੱਚ ਜਿਹੜਾ ਹੈਗਾ ਗਲੋਬਲ ਵਾਰਮਿੰਗ ਦਾ ਅਸਰ ਦਿਸਿਆ, ਕਿਉਂਕਿ ਇੱਕਦਮ ਅ, ਮ, ਬੱਦਲ ਆਉਂਦੇ ਆ ਤੇ ਇੱਕਦਮ ਉਹ ਡਿੱਗ ਪੈਂਦੇ ਆ, ਪਾਣੀ ਜਿਹੜਾ ਹੈਗਾ ਜਿਹੜਾ ਵਰਦਾ ਤੇ ਉਹਦੀ ਉਹ ਸੰਭਾਲ ਨਹੀਂ ਹੋ ਸਕਦਾ। ਵੀ ਡੈਮ ਵੀ ਜਿਹੜਾ ਹੈਗਾ ਤੁਸੀਂ ਦੇਖਿਆ ਟੁੱਟ ਗਿਆ। ਹੁਣ ਵੀ ਕਾਫੀ ਅ, ਜਿਹੜੇ ਹੈਗੇ ਆ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਡੈਮਾਂ ਦੇ ਵਿੱਚੋਂ ਪਾਣੀ ਛੱਡਿਆ ਗਿਆ ਤੇ ਫਲੱਡ ਆਉਣ ਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਵੱਖ-ਵੱਖ ਹਿੱਸਿਆਂ ਵਿੱਚ ਆਉਂਦਾ, ਕਿਉਂਕਿ ਕਈ ਵਾਰ ਅੱਗੇ ਸੀ ਬੱਦਲ ਜਿਹੜਾ ਬਾਰਿਸ਼ ਹੁੰਦੀ ਸੀ ਹੌਲੀ ਹੁੰਦੀ ਸੀ ਤੇ ਉਹ ਪਾਣੀ ਜਿਹੜਾ ਹੈਗਾ ਨਿਕਲ ਜਾਂਦਾ ਸੀ। ਹੁਣ ਜਦੋਂ ਇੱਕਦਮ ਬੱਦਲ ਫਟਦੇ ਆ ਤਾਂ ਉਹ ਇੱਕ ਬਹੁਤ ਵੱਡੀ ਜਿਹੜੀ ਹੈਗੀ ਹੈ ਤਬਾਹੀ ਦਾ ਕਾਰਨ ਬਣਦੇ ਆ, ਜਿਹਦੇ ਵਿੱਚ ਜਾਨੀ ਮਾਲੀ ਦੋਨੋਂ ਨੁਕਸਾਨ ਬਹੁਤ ਵੱਡੀ ਮਾਤਰਾ ਦੇ ਵਿੱਚ ਹੁੰਦੇ ਆ। ਜਿਹੜੀ ਇਹ ਗਲੋਬਲ ਵਾਰਮਿੰਗ ਦਾ ਅਸਰ ਜਿਹੜਾ ਹੈ ਹੁਣ ਦਿਸਣਾ ਸ਼ੁਰੂ ਹੋ ਗਿਆ। ਇਹਦੇ ਵਾਸਤੇ ਸਰਕਾਰ ਨੂੰ ਜਿਹੜਾ ਹੈਗਾ ਇਹਦੇ ਵਾਸਤੇ ਤਿਆਰੀਆਂ ਦੀ ਲੋੜ ਆ, ਲੋਕਾਂ ਦੀ ਮਦਦ ਕਰਨ ਦੀ ਲੋੜ ਆ, ਅ- ਇਹਦੇ ਵਿੱਚ ਐਡਵਾਂਸ ਉਪਰਾਲੇ ਕਰਨ ਦੀ ਲੋੜ ਆ ਤਾਂ ਕਿ ਜਿਹੜਾ ਹੈਗਾ ਇਹਨਾਂ ਚੀਜ਼ਾਂ ਦੇ ਪ੍ਰਭਾਵ ਤੋਂ ਕ- ਜਿਹੜਾ ਆਮ ਲੋਕਾਂ ਨੂੰ ਬਚਾਇਆ ਜਾ ਸਕੇ।
किसान अभी जो शंभू बॉर्डर है वहां पर बैठे हुए हैं अपनी मांगों को लेकर और पिछले एक साल तक किसानों का धरना दिल्ली के बॉर्डर पर भी चला, लेकिन अब हरियाणा में जिस तरीके से हरियाणा सरकार ने इक्कीस फसलों में से बीस पर एम, जो एम एस पी जो है वो देने की बात कही है, उस पर आप क्या कहेंगे?
ਕਿਉਂਕਿ ਕਿਸਾਨ ਲਗਾਤਾਰ ਇਹੀ ਮੰਗ ਰਹੇ ਕਿ ਸਾਡੇ ਕੋਲ ਹੁਣ ਅੱਗੇ ਵੀ ਤੇਈ ਫਸਲਾਂ ਦੇ ਉੱਤੇ ਐਮਐਸਪੀ ਦਿੱਤੀ ਜਾਂਦੀ, ਚੌਵੀ ਤੇਈ ਚੌਵੀ ਫਸਲਾਂ ਤੇ, ਪਰ ਉਹਨੂੰ ਖਰੀਦਦਾ ਕੌਣ? ਐਮਐਸਪੀ ਐਲਾਨ ਦੇਣੀ, ਐਮਐਸਪੀ ਤੇ ਉਹਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਕਿਸਾਨਾਂ ਨੂੰ ਦੇਣਾ, ਇਹਦੇ ਵਿੱਚ ਅੰਤਰ ਬਹੁਤ ਆ। ਸੋ ਜਿਹੜੀ ਹੈਗੀ ਹੈ ਕਿ ਸਾਨੂੰ ਨਹੀਂ ਲੱਗਦਾ ਕਿ ਕੋਈ ਸਟੇਟ ਜਿਹੜਾ ਹੈਗਾ ਉਹਦੇ ਕੋਲ ਇੰਨਾ ਇਨਕਮ ਹੋਵੇ ਕਿ ਉਹ ਅ, ਸਾਰੇ ਸ- ਜਿਹੜੇ ਹੈਗੇ ਕਿਸਾਨਾਂ ਦੀ ਫਸਲ ਖਰੀਦ ਸਕਣ। ਇਹ ਤਾਂ ਸੈਂਟਰ ਸਰਕਾਰ ਨੂੰ ਚਾਹੀਦਾ ਕਿ ਜਿਹੜੀ ਇਹ ਵੀ ਐਮਐਸਪੀ ਐਲਾਨ ਕਰਦੀ ਹੈ, ਉਹ ਅ, ਜਿਹੜੀ ਹੈਗੀ ਹੈ ਸੈਂਟਰ ਸਰਕਾਰ ਮੂਹਰੇ ਆਵੇ ਤੇ ਉਹਦੇ ਉੱਤੇ ਜਿਹੜਾ ਹੈਗਾ ਉਸ ਭਾਅ ਦੇ ਉੱਤੇ ਜੇਕਰ ਮੰਡੀ ਦੇ ਵਿੱਚ ਵੱਧ ਰੇਟ ਤੇ ਕਿਸਾਨ ਨੂੰ ਮਿਲਦਾ ਤਾਂ ਜਿੱਥੇ ਮਰਜ਼ੀ ਵੇਚ ਸਕੇ, ਪਰ ਜੇ ਉਹ ਉਹ ਵਿੱਚ ਮੰਦੀ ਆ ਜਾਂਦੀ ਹੈ ਤਾਂ ਫਿਰ ਸਰਕਾਰ ਉਹ ਜ਼ਿਮੀਂਦਾਰਾਂ ਦੀ ਫਸਲ ਨੂੰ ਉਹ ਆਪ ਚੱਕੇ ਤਾਂ ਕਿ ਉਹਦਾ ਘਾਟਾ ਕਿਸਾਨ ਨੂੰ ਨਾ ਪਵੇ। ਕਿਉਂਕਿ ਇੱਕ ਆਮ ਕੋਈ ਵੀ ਜਿਹੜੀ ਹੈਗੀ ਆ ਇੰਡਸਟਰੀ ਆਪਣਾ ਪ੍ਰੋਡਕਟ ਤਿਆਰ ਕਰਦੀ ਹੈ, ਕਦੇ ਕੋਈ ਇੰਡਸਟਰੀ ਇਹ ਨਹੀਂ ਮੰਗਦੀ ਵੀ ਸਾਨੂੰ ਮਿਨੀਮਮ ਪ੍ਰਾਈਸ ਮਿਲੇ, ਉਹ ਵੱਧ ਤੋਂ ਵੱਧ ਪ੍ਰਾਈਸ ਜਿਹੜੀ ਹੈਗੀ ਆ ਉਹ ਮਾਰਕੀਟ ਦੇ ਵਿੱਚੋਂ ਲੈਂਦੇ ਆ। ਪਰ ਇੱਕ ਕਿਸਾਨ ਇਹੋ ਜਿਹੀ ਜਮਾਤ ਆ ਜਿਹੜੀ ਕਿ ਮਿਨੀਮਮ ਪ੍ਰਾਈਸ ਮੰਗ ਰਹੀ ਆ ਵੀ ਸਾਨੂੰ ਘੱਟ ਤੋਂ ਘੱਟ ਜਿਹੜੀ ਲਾਗਤ ਮੁੱਲ ਹੀ ਦਿੱਤਾ ਜਾਵੇ। ਪਰ ਪਿਛਲੇ ਦੋ ਸਾਲ ਕਿਸਾਨਾਂ ਨੇ ਲਗਾਤਾਰ ਮੰਗ ਕੀਤੀ, ਸਰਕਾਰ ਨੇ ਵਾਅਦੇ ਵੀ ਕੀਤੇ ਕਿ ਅਸੀਂ ਐਮਐਸਪੀ ਦੇਵਾਂਗੇ, ਕਾਨੂੰਨ ਗਰੰਟੀ ਕਾਨੂੰਨ ਬਣਾਵਾਂਗੇ, ਜਿਹੜੇ ਹੈਗੇ ਆ ਹੋਰ ਵੀ ਜਿਹੜੇ ਵੱਖ-ਵੱਖ ਵਾਅਦੇ ਇਹਨਾਂ ਨੇ ਸਰਕਾਰ ਨੇ ਕੀਤੇ, ਉਹ ਪੂਰੇ ਨਹੀਂ ਹੋਏ। ਹੁਣ ਵੀ ਸੰਭੂ ਬਾਰਡਰ ਦੇ ਉੱਤੇ ਜਿਹੜੇ ਹੈਗੇ ਕਿਸਾਨਾਂ ਵੱਲੋਂ ਧਰਨਾ ਲੱਗਾ ਹੋਇਆ। ਕਿਸਾਨ ਆਪਣੀ ਹੱਕੀ ਮੰਗਾਂ ਮੰਗ ਰਹੇ ਆ, ਸਰਕਾਰ ਨੂੰ ਉਹਨਾਂ ਨੂੰ ਧਿਆਨ ਨਾਲ ਸੁਣਨਾ ਚਾਹੀਦਾ, ਉਹਨਾਂ ਦੇ ਉੱਤੇ ਜਿਹੜਾ ਅਮਲ ਕਰਨਾ ਚਾਹੀਦਾ ਤਾਂ ਕਿ ਕਿਸਾਨਾਂ ਨੂੰ ਕਿਸਾਨੀ ਬਚੂਗਾ ਤੇ ਦੇਸ਼ ਬਚੂਗਾ, ਕਿਉਂਕਿ ਸੱਤਰ ਪਰਸੈਂਟ ਲੋਕ ਤਾਂ ਕਿਸਾਨੀ ਨਾਲ ਜੁੜੇ ਹੋਏ ਆ ਤੇ ਕਿਸਾਨ ਮਜ਼ਦੂਰ। ਸੋ ਇਹਨਾਂ ਦੀ ਜੇਕਰ ਬਾਂਹ ਨਾ ਫੜਾਂਗੇ ਤੇ ਫਿਰ ਜਿਹੜਾ ਹੈਗਾ ਜਿਸ ਤਰ੍ਹਾਂ ਕਿਸਾਨ ਕਰਜ਼ੇ ਵਿੱਚ ਡੁੱਬੀ ਜਾਂਦਾ, ਖੁਦਕਸ਼ੀਆਂ ਕਰ ਰਿਹਾ। ਕੋਈ ਜਾਣਬੁੱਝ ਕੇ ਖੁਦਕਸ਼ੀ ਨਹੀਂ ਕਰਦਾ, ਖੁਦਕਸ਼ੀ ਉਦੋਂ ਹੀ ਇਨਸਾਨ ਕਰਦਾ ਜਦੋਂ ਉਹਦੇ ਕੋਲ ਆਲੇ ਦੁਆਲੇ ਜਿਉਣ ਵਾਸਤੇ ਕੋਈ ਰਸਤਾ ਨਹੀਂ ਦਿਸਦਾ। ਕੋਈ ਖੁਦਕਸ਼ੀਆਂ ਕੋਈ ਜਿਹੜਾ ਹੈਗਾ ਇਹੋ ਜਿਹਾ ਰਸਤਾ ਨਹੀਂ ਗਾ ਵੀ ਜਿਹਦੇ ਨਾਲ ਕਿਸਾਨ ਸੁਖੀ ਹੋ ਜਾਣ। ਉਹ ਮਜਬੂਰੀ ਬਸ ਕਈ ਵਾਰ ਇਹੋ ਜਿਹੇ ਹਾਲਾਤ ਬਣ ਜਾਂਦੇ। ਕਿਸਾਨਾਂ ਨੂੰ ਜਿਹੜੇ ਹੈਗੇ ਆ ਨਿਰਾਸ਼ਾ ਦੇ ਆਲਮ ਤੋਂ ਕੱਢਣ ਵਾਸਤੇ ਕਿਸਾਨਾਂ ਦੀ ਬਾਂਹ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਨੂੰ ਬਣਨੀ ਫੜਨੀ ਚਾਹੀਦੀ ਹੈ, ਕਿਉਂਕਿ ਜਿਹੜੀ ਹੈਗੀ ਹੈ ਜਿੱਥੋਂ ਤੱਕ ਸਾਨੂੰ ਲੱਗਦਾ ਕਿ ਜੇ ਉਹ ਕਰ ਕਰ ਦੇ ਸਕਦੀ ਹੈ ਤੇ ਵਧੀਆ ਗੱਲ ਆ, ਪਰ ਸਾਨੂੰ ਨਹੀਂ ਲੱਗਦਾ ਕਿ ਜੋ ਐਲਾਨ ਆ, ਕਿਉਂਕਿ ਆਉਣ ਵਾਲੇ ਥੋੜ੍ਹੇ ਸਮੇਂ 'ਚ ਜਿਹੜੀ ਹੈਗੀ ਆ ਚੋਣਾਂ ਆਉਣੀਆਂ। ਸੋ ਇਸ ਵਾਸਤੇ ਕਿਸਾਨਾਂ ਨੂੰ ਹੋ ਸਕਦਾ ਕਿ ਜਿਹੜਾ ਸੈਂਟਰ ਸਰਕਾਰ ਜੇ ਨਹੀਂ ਦੇ ਸਕਦਾ, ਸਟੇਟ ਸਰਕਾਰ ਸਾਨੂੰ ਨਹੀਂ ਲੱਗਦਾ ਕਿ ਸਾਰੀਆਂ ਫਸਲਾਂ ਕਿਸਾਨਾਂ ਦੀਆਂ ਚੱਕ ਸਕਣ। ਜੇ ਕਰਨ ਤਾਂ ਬਹੁਤ ਵਧੀਆ ਗੱਲ ਆ, ਪਰ ਕਈ ਵਾਰੀ ਇਹ ਚੋਣ ਸਟੰਟ ਹੁੰਦੇ ਆ, ਜਦੋਂ ਚੋਣਾਂ ਆਉਂਦੀਆਂ ਉਦੋਂ ਅਸੀਂ ਉਹ ਐਲਾਨ ਕਰ ਦਿੰਦੇ ਆ ਵੀ ਹੁਣ ਸਾਡੇ ਕੋਲ ਦੋ ਮਹੀਨੇ ਤਾਂ ਕੁਝ ਨਹੀਂ ਰਹਿ ਗਏ, ਤੇ ਉਹਦੇ ਵਿੱਚ ਕੋਈ ਫਸਲ ਖਰੀਦਣ ਵਾਲੀ ਵੀ ਨਹੀਂ, ਚਲੋ ਐਲਾਨ ਕਰ ਦਿੰਦੇ ਆ। ਪਰ ਸਾਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਸਟੇਟ ਸਰਕਾਰ ਆ ਇਹ ਇਹ ਸਾਰਾ ਕੁਝ ਦੇ ਪਾਊਗੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।